ਕਿਸਾਨਾਂ ਦੀ ਕਿਰਤ ਦਾ ਸਮਾਨ ਲੁੱਟ ਕੇ ਚੋਰੀ ਕਰਕੇ ਇੱਥੇ ਦੱਬਿਆ, ਉਹ ਬਰਾਮਦ ਹੋਣਾ ਸ਼ੁਰੂ ਹੋਇਆ। ਹੋਰ ਵੀ ਨਿਕਲਣਾ, ਜਿਹਦੇ ਵਿੱਚ ਟਰਾਲੀਆਂ ਦੇ ਡਾਲੇ ਹੈ, ਬੈੱਡ ਹੈ, ਫਰਿੱਜ ਵੀ ਹੋ ਸਕਦੇ ਹੈ, ਗੈਸ ਸਿਲੰਡਰ ਵੀ ਨਿਕਲ ਸਕਦਾ। ਜਿੰਨਾ ਸਮਾਨ ਟਰਾਲੀਆਂ ਦੇ ਵਿੱਚ ਸੀ, ਜਿੰਨਾ ਇਹ ਜਾਣੀ ਗਾਇਬ ਨਹੀਂ ਕਰ ਸਕੇ, ਫਿਰ ਇਹਨਾਂ ਨੇ ਇੱਥੇ ਆ ਕੇ ਉਹ ਨਸ਼ਟ ਕੀਤਾ, ਦੱਬਿਆ।
ਮੈਂ ਇਹਨਾਂ ਤੋਂ ਪਤਾ ਕਰੂੰਗਾ ਜੀ ਵੀ ਕਿਉਂ ਹੋਇਆ ਇਹ ਇੱਥੇ, ਕਿਉਂਕਿ ਹਰ ਸਮੇਂ ਪ੍ਰਵੀਨ ਰਵੀ ਤਾਂ ਦਿਨ 'ਚ ਇੱਥੇ ਪੱਕਾ ਹੀ ਹੁੰਦੇ ਸੀ ਨਾ, 8, 8:30 ਵਜੇ ਜਾਂਦੇ ਨੇ।
ਮਾਮਲਾ ਬਹੁਤ ਹੈਰਾਨ ਕਰਨ ਵਾਲਾ ਹੈ, ਕਿਉਂਕਿ ਕੋਠੀ ਤਾਂ ਸਰਕਾਰੀ ਹੈ ਪਰ ਵਿੱਚ ਸਮਾਨ ਚੋਰੀ ਦਾ, ਔਰ ਸਮਾਨ ਵੀ ਕਿਸਾਨ ਅੰਦੋਲਨ ਦੇ ਧਰਨੇ ਜਿਹੜੇ ਚੱਕੇ ਗਏ ਸੀ ਉਸ ਤੋਂ ਬਾਅਦ ਜਿਹੜੇ ਇਲਜ਼ਾਮ ਲੱਗ ਰਹੇ ਸੀ, ਉਹ ਸਮਾਨ ਸਰਕਾਰੀ ਕੋਠੀ 'ਚ ਕਿਵੇਂ ਪਹੁੰਚ ਗਿਆ? ਪੇਸ਼ ਹੈ ਖਾਸ ਰਿਪੋਰਟ।
Shambhu ਤੋਂ ਕਿਸਾਨਾਂ ਦੀਆਂ ਟਰਾਲੀਆਂ ਸਣੇ ਹੋਰ ਸਮਾਨ ਚੋਰੀ ਹੋਇਆ, ਪਰ ਨਿਕਲਿਆ ਨਾਭਾ 'ਚ EO ਦੇ ਨਾਮ ਅਲਾਟ ਹੋਈ ਕੋਠੀ 'ਚੋਂ। ਇਹ ਜਗ੍ਹਾ ਨਗਰ ਕੌਂਸਲ ਦੀ ਹੈ ਤੇ ਕਿਸਾਨਾਂ ਨੇ ਸਮਾਨ ਚੋਰੀ ਦੇ ਇਲਜ਼ਾਮ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਤੇ ਲਾਏ ਸੀ, ਜਿਸ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਵੱਲੋਂ ਦਰਜ ਕਰਵਾਇਆ ਗਿਆ। ਜਾਂਚ ਅੱਗੇ ਵਧੀ ਤਾਂ ਖੁਲਾਸਾ ਹੋਇਆ ਕਿ ਕਿਸਾਨਾਂ ਦਾ ਸਮਾਨ ਨਗਰ ਕੌਂਸਲ ਦੀ ਕੋਠੀ 'ਚ ਦੱਬਿਆ ਹੋਇਆ ਹੈ। ਮੌਕੇ ਤੇ ਕਿਸਾਨ ਪੁੱਜੇ, ਪ੍ਰਸ਼ਾਸਨ ਪੁੱਜਿਆ ਤੇ ਕਿਸਾਨਾਂ ਦਾ ਸਮਾਨ ਜੇਸੀਬੀ ਜ਼ਰੀਏ ਕੱਢਿਆ ਗਿਆ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ Shambhu ਤੋਂ ਚੋਰੀ ਹੋਇਆ ਸਮਾਨ ਹੈ ਤੇ ਇਸ 'ਚ ਸ਼ਾਮਲ ਕੌਣ ਹੈ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਇਹ ਕਾਰਜ ਸਾਧਕ ਦੀ ਕੋਠੀ ਹੈ ਤੇ ਸਰਕਾਰੀ ਅਦਾਰੇ 'ਚ ਜਦੋਂ ਚੋਰੀ ਦਾ ਸਮਾਨ ਮਿਲਣ ਲੱਗ ਜਾਵੇ ਤਾਂ ਫਿਰ ਆਸ ਕਿਸ ਤੇ ਰੱਖਾਂਗੇ।
ਕਿਉਂਕਿ ਸ਼ਹਿਰ ਦੇ ਲੋਕਾਂ ਨੇ ਭਰੋਸਾ ਕਰਕੇ ਤਾਂ ਉਹ ਇੱਕ ਜ਼ਿੰਮੇਵਾਰ ਕੁਰਸੀ ਦੇ ਉੱਤੇ ਅਹੁਦੇਦਾਰ ਬਣਾ ਕੇ ਬਿਠਾਈ, ਤਾਂ ਉਹਦੇ ਘਰ ਵਾਲਾ ਇਹੋ ਜਿਹੇ ਕਾਰਨਾਮੇ ਕਰਦਾ ਹੈ ਜੀ, ਤਾਂ ਫਿਰ ਇਹ ਅਤੀ ਨਿੰਦਣਯੋਗ ਗੱਲਾਂ ਨੇ। ਇੱਕ ਕਿਸਾਨਾਂ ਦੀ ਕਿਰਤ ਦਾ ਸਮਾਨ ਲੁੱਟ ਕੇ ਚੋਰੀ ਕਰਕੇ ਇੱਥੇ ਦੱਬਿਆ, ਉਹ ਬਰਾਮਦ ਹੋਣਾ ਸ਼ੁਰੂ ਹੋਇਆ। ਹੋਰ ਵੀ ਨਿਕਲਣਾ, ਜਿਹਦੇ ਵਿੱਚ ਟਰਾਲੀਆਂ ਦੇ ਡਾਲੇ ਹੈ, ਬੈੱਡ ਹੈ, ਫਰਿੱਜ ਵੀ ਹੋ ਸਕਦੇ ਹੈ, ਗੈਸ ਸਿਲੰਡਰ ਵੀ ਨਿਕਲ ਸਕਦਾ। ਜਿੰਨਾ ਸਮਾਨ ਟਰਾਲੀਆਂ ਦੇ ਵਿੱਚ ਸੀ, ਜਿੰਨਾ ਇਹ ਜਾਣੀ ਗਾਇਬ ਨਹੀਂ ਕਰ ਸਕੇ, ਫਿਰ ਇਹਨਾਂ ਨੇ ਇੱਥੇ ਆ ਕੇ ਉਹ ਨਸ਼ਟ ਕੀਤਾ, ਦੱਬਿਆ ਤੇ ਉਹ ਜਾਰੀ ਹੈ। ਹੋਰ ਕੀ ਨਿਕਲਦਾ ਮੌਕੇ ਤੇ ਦੇਖਦੇ ਹਾਂ।
ਹੁਣ ਤੱਕ ਕੀ ਕੁਝ ਬਰਾਮਦ ਨਿਕਲਿਆ ਇੱਥੋਂ?
ਹੁਣ ਤੱਕ ਜਿਹੜੇ ਟਰਾਲੀਆਂ ਦੇ ਉੱਤੇ ਬੈੱਡ ਲੱਗੇ ਹੁੰਦੇ ਆ, ਜਾਲ ਲੱਗੇ ਹੁੰਦੇ ਆ ਤੂੜੀ ਵਾਲੇ, ਉਹਨਾਂ ਤੇ ਤਰਪਾਲਾਂ ਪਾ ਕੇ ਘਰ ਬਣਾਏ ਹੋਏ ਸੀਗੇ, ਉਹ ਬੈੱਡ ਦਾ ਸਾਰਾ ਸਮਾਨ ਹੈ ਦੇਖੋ ਨਿਕਲਿਆ ਉੱਤੋਂ, ਤੋੜੀਆਂ ਹੋਈਆਂ ਪੱਤੀਆਂ, ਜਾਲੀਆਂ ਕਸੀਆਂ ਹੋਈਆਂ ਸੀਗੀਆਂ, ਸਾਰਾ ਸਬੂਤ ਹੀ ਪਿਆ।
ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਨੇ ਆਖਿਆ ਕਿ ਭਾਵੇਂ ਕੋਠੀ ਉਸ ਦੇ ਨਾਮ ਤੇ ਅਲਾਟ ਹੋਈ ਹੈ, ਪਰ ਉਹ ਇਸ ਕੋਠੀ ਵਿੱਚ ਨਹੀਂ ਰਹਿੰਦਾ। ਉੱਥੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਦੀ ਗੱਲ ਆਖੀ ਹੈ।
ਇਸ ਤਰ੍ਹਾਂ ਤੁਹਾਡੀ ਕੋਠੀ ਦੇ ਅੰਦਰ ਇਸ ਤਰ੍ਹਾਂ ਦਾ ਤੁਹਾਨੂੰ ਨਹੀਂ ਕੋਈ ਪਤਾ ਲੱਗਿਆ ਹੁਣ ਤੱਕ?
ਨਹੀਂ ਜੀ, ਮੈਂ ਉਰੇ ਕਦੇ ਆਇਆ ਹੀ ਨਹੀਂ ਜੀ, ਉਰੇ ਰਹੇ ਹੀ ਨਹੀਂ ਮੈਂ ਜੀ। ਹਾਂਜੀ।
ਤੁਸੀਂ ਕੌਣ ਫਿਰ ਰਹਿੰਦਾ ਸੀਗਾ ਜੀ?
ਉਰੇ ਜੀ ਸਾਡੇ ਦੇਖ ਰੇਖ ਤੇ ਸਾਡੇ ਮੁਲਾਜ਼ਮ ਸੀਗੇ, ਜਿਵੇਂ ਪ੍ਰਵੀਨ ਹੋ ਗਿਆ, ਰਵੀ ਕੁਮਾਰ ਹੋ ਗਿਆ ਜੀ, ਦੋ ਮੁਲਾਜ਼ਮ ਇਹ ਸੀ, ਸਾਡਾ ਚੌਂਕੀਦਾਰ ਹੁੰਦਾ ਸੀ ਜੀ, ਤੇ ਹਾਂਜੀ, ਇਹ ਹੁੰਦੇ ਸੀ ਜੀ ਉਰੇ ਸਾਡੇ।
ਜੇ ਹੁਣ ਸਮਾਨ ਮਿਲਦਾ, ਫਿਰ ਅਗਲੇਰੀ ਕਾਰਵਾਈ ਕੀ ਹੋਊ?
ਮੈਂ ਇਹਨਾਂ ਤੋਂ ਪਤਾ ਕਰੂੰਗਾ ਜੀ ਵੀ ਕਿਉਂ ਹੋਇਆ ਇਹ ਇੱਥੇ, ਕਿਉਂਕਿ ਹਰ ਸਮੇਂ ਪ੍ਰਵੀਨ ਰਵੀ ਤਾਂ ਦਿਨ 'ਚ ਇੱਥੇ ਪੱਕਾ ਹੀ ਹੁੰਦੇ ਸੀ ਨਾ, 8, 8:30 ਵਜੇ ਜਾਂਦੇ ਨੇ, ਉਸ ਤੋਂ ਬਾਅਦ ਸਾਡਾ ਚੌਂਕੀਦਾਰ ਆ ਜਾਂਦਾ ਸੀ।
ਮੁਕੱਦਮਾ ਦਰਜ ਹੋਇਆ ਸੀ 165 ਨੰਬਰ ਥਾਣਾ ਸਦਰ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਇਹ ਕੰਮ ਚੱਲ ਰਿਹਾ, ਕਾਰਵਾਈ ਹੋ ਰਹੀ ਹੈ।
ਕਿਹਦੇ ਵੱਲੋਂ ਮੁਕੱਦਮਾ ਦਰਜ ਹੋਇਆ ਸੀ
ਇਹ ਸਰ ਕਿਸਾਨ ਯੂਨੀਅਨ ਵੱਲੋਂ ਹੋਇਆ ਸੀ, ਜੰਗ ਸਿੰਘ ਵੱਲੋਂ।
ਤੇ ਅੱਜ ਇਹ ਪਟਾਈ ਜਿਹੜੀ ਹੋ ਰਹੀ ਹੈ, ਇਹ ਹੁਣ ਤੱਕ ਕੀ ਕੁਝ ਬਰਾਮਦ ਹੋਇਆ?
ਅਜੇ ਤਾਂ ਪੱਤੀਆਂ ਨੇ ਜੀ, ਕੁਛ ਪੱਤੀਆਂ ਬਰਾਮਦ ਹੋਈਆਂ ਨੇ। ਪੱਤੀਆਂ ਇਹ ਬਿੱਡਾਂ ਦੀਆਂ ਲੱਗਦੀਆਂ, ਟਰਾਲੀ ਦੇ ਬਿੱਡਾਂ ਦੀਆਂ ਹੋ ਸਕਦੀਆਂ ਨੇ।
ਬੀਤੇ ਸਮੇਂ ਦੌਰਾਨ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਤੇ ਟਰਾਲੀ ਚੋਰੀ ਦੇ ਇਲਜ਼ਾਮ ਲੱਗੇ ਤੇ ਟਰਾਲੀ ਦੇ ਟਾਇਰ ਪੰਕਜ ਪੱਪੂ ਦੀ ਵਰਕਸ਼ਾਪ 'ਚੋਂ ਬਰਾਮਦ ਹੋਏ ਤੇ ਹੁਣ ਨਗਰ ਕੌਂਸਲ ਦੀ ਥਾਂ 'ਚ ਸਮਾਨ ਮਿਲਣਾ ਵੱਡੇ ਸਵਾਲ ਖੜੇ ਕਰਦਾ ਹੈ।
ਸੋ ਮਾਮਲਾ ਕਾਫੀ ਹੈਰਾਨ ਕਰਨ ਵਾਲਾ ਹੈ। ਕਿਸਾਨ ਉਹ ਕਿਰਤੀ ਜਮਾਤ ਜਿਹੜੀ ਕਿ ਛਮਾਹੀ ਛਮਾਹੀ ਆਪਣੀ ਫਸਲ ਨੂੰ ਬੱਚਿਆਂ ਵਾਂਗ ਪਾਲਦੀ ਪੋਸਦੀ, ਵੱਡਾ ਹੁੰਦੀ ਵੇਖਦੀ ਹੈ ਤੇ ਉਹਦੇ ਉੱਤੇ ਕਦੇ ਕੋਈ ਕੁਦਰਤੀ ਕਰੋਪੀ, ਕਦੇ ਕੋਈ ਖਰੀਦ ਦੀ ਕਰੋਪੀ ਜਿਹੜੀ ਹੈ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਮਾਰਦੀ ਹੈ। ਤਾਂ ਜਦੋਂ ਆਪਣੇ ਹੱਕ ਲੈਣ ਲਈ, ਆਪਣੀ ਫਸਲਾਂ ਦੇ ਵਾਜਿਬ ਮੁੱਲ ਲੈਣ ਦੀ ਉਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਚੱਲ ਰਹੀ ਚਾਰਾਜੋਈ ਦੇ ਦਰਮਿਆਨ ਧਰਨਾ ਉਹਨਾਂ ਦਾ ਚੁਕਵਾ ਲਿਆ ਜਾਂਦਾ, ਚਾਹੇ ਉਹ Shambhu ਬਾਰਡਰ ਹੋਵੇ ਜਾਂ ਫਿਰ ਉਹ ਜਿਹੜਾ ਪਾਤੜਾਂ ਵਾਲੇ ਪਾਸਿਓਂ ਖਨੌਰੀ ਬਾਰਡਰ ਜਿਹੜਾ ਪੈਂਦਾ ਦਿੱਲੀ ਜਾਣ ਵਾਲਾ ਉਹ ਹੋਵੇ, ਤਾਂ ਉਦੋਂ ਉਸ ਤੋਂ ਬਾਅਦ ਕੁਝ ਕਿਸਾਨਾਂ ਦੀਆਂ ਸ਼ਿਕਾਇਤਾਂ ਸੀ ਕਿ ਉਹਨਾਂ ਦਾ ਸਮਾਨ ਜਿਹੜਾ ਹੈ ਉਹ ਚੋਰੀ ਹੋਇਆ। ਉਹਦੇ ਵਿੱਚ ਟਰਾਲੀਆਂ ਵੀ ਸੀ, ਉਹਦੇ ਵਿੱਚ ਕੁਝ ਘਰ ਦੀਆਂ ਜ਼ਰੂਰੀ ਚੀਜ਼ਾਂ ਦਾ ਸਮਾਨ ਸੀ ਜਿਹੜਾ ਕਿ ਉਹਨਾਂ ਨੇ ਆਰਜ਼ੀ ਘਰ ਬਣਾ ਕੇ ਉੱਥੇ ਰਹਿ ਰਹੇ ਸੀ, ਤੇ ਕਈ ਜਿਹੜੀਆਂ ਨੇ ਨੇੜਲੇ ਪਿੰਡਾਂ ਦੇ ਵਿੱਚੋਂ ਮਿਲੀਆਂ। ਫਿਰ ਜਿਹੜੇ ਆ ਪੰਕਜ ਪੱਪੂ ਨਾਮ ਦੇ ਸ਼ਖਸ ਦੇ ਉੱਤੇ ਇਲਜ਼ਾਮ ਲੱਗੇ, ਫਿਰ ਨਾਭੇ ਤੱਕ ਇਹ ਘਟਨਾ ਪਹੁੰਚੀ। ਨਾਭੇ ਤੋਂ ਬਾਅਦ ਹੁਣ ਇਹ ਗੱਲ ਸਰਕਾਰੀ ਕੋਠੀ ਤੱਕ ਜਾ ਚੁੱਕੀ ਹੈ। ਹੁਣ ਉੱਥੋਂ ਦੇ EO ਕਹਿੰਦੇ ਆ ਕਿ ਅਸੀਂ ਤਾਂ ਉੱਥੇ ਨਹੀਂ ਰਹਿੰਦੇ, ਪਰ ਗੱਲ ਇਹ ਹੈ ਕਿ ਉਹ ਨਹੀਂ ਰਹਿੰਦੇ ਤੇ ਇਹ ਕੋਠੀ 'ਚ, ਸਰਕਾਰੀ ਕੋਠੀ 'ਚ ਚੋਰੀ ਦਾ ਸਮਾਨ ਕਿਵੇਂ ਪਹੁੰਚ ਗਿਆ, ਕਿਹਨੇ ਦੱਬ ਦਿੱਤਾ? ਆਖਰ ਇਹ ਇੱਕ ਬੜੀ ਵੱਡੀ, ਜੇ ਉਹ ਨਹੀਂ ਉਹਨਾਂ ਨੇ ਕੀਤਾ ਤੇ ਲਾਪਰਵਾਹੀ ਵੀ ਹੈ। ਔਰ ਇੱਕ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਮੁਤਲਕ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ? ਹੈਲੋ।
ਹਰਵਿੰਦਰ ਸਿੰਘ ਨਾਭਾ ਤੋਂ ਗੱਲ ਕਰ ਰਿਹਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਇਹ ਦੁੱਖ ਦੀ ਗੱਲ ਹੈ ਕਿ ਕਿਸਾਨ ਜਿਹੜਾ ਦੇਸ਼ ਦਾ ਅੰਨਦਾਤਾ ਹੈ, ਉਹਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਦਾ ਸਮਾਨ, ਕਿਉਂਕਿ ਸਾਡੇ ਲੋਕਲ ਹੈ ਨਾਭਾ, ਉੱਥੋਂ ਜਿਹੜੀ ਟਰਾਲੀ ਲਵਾਰਸ ਮਿਲੀ ਸੀ, ਜਿਹੜਾ ਉੱਥੋਂ ਸਮਾਨ ਮਿਲਿਆ ਉਹ ਜਿਹੜਾ ਹੈਗਾ ਉਹਦਾ ਵਿੱਡ ਜਿਹੜਾ ਉਹ ਮਿਲਿਆ, ਮਤਲਬ ਉਹ ਜਿਹੜੀਆਂ ਪੱਤੀਆਂ ਨੇ, ਮਤਲਬ ਟਰਾਲੀ ਦਾ ਵਿੱਡ ਹੈ ਜਿਹੜੀ ਲਵਾਰਸ ਮਿਲੀ ਸੀ ਮਤਲਬ ਕਿਤੇ ਨਾ ਕਿਤੇ ਸਰਕਾਰ ਵਿਧਾਇਕ ਤੇ ਇੱਥੋਂ ਦੇ ਜਿਹੜੇ ਪੱਪੂ ਪੰਕਜ ਹੈ, ਉਹਦੀ ਇੰਨੀ ਵੱਡੀ ਨਲਾਇਕੀ ਹੈ।
ਜੀ।
ਪਹਿਲਾਂ ਉਹ 'ਤੇ FIR ਦਰਜ ਹੋਈ, ਉਸ ਤੋਂ ਬਾਅਦ ਇਸ ਤਰ੍ਹਾਂ ਜਿਹੜਾ ਕਿਸਾਨਾਂ ਦੀ ਮਿਹਨਤ ਦਾ ਸਮਾਨ ਮਿੱਟੀ ਵਿੱਚ ਦੱਬ ਦੇਣਾ ਔਰ EO ਦੀ ਕੋਠੀ ਦੇ ਵਿੱਚ, ਸਰਕਾਰੀ ਕੋਠੀ ਦੇ ਵਿੱਚ ਬਿਨਾਂ EO ਦੀ ਪਰਮਿਸ਼ਨ ਤੋਂ ਕਿਵੇਂ ਦੱਬਿਆ ਜਾ ਸਕਦਾ? ਸੋ ਕਿਤੇ ਨਾ ਕਿਤੇ ਬੜੀ ਸ਼ਰਮਨਾਕ ਗੱਲ ਹੈ।
ਪਰ EO ਦਾ ਕਹਿਣਾ ਉਹ ਤਾਂ ਉੱਥੇ ਰਹਿੰਦੇ ਹੀ ਨਹੀਂ।
ਇਸ ਨਹੀਂ, EO ਦੇਖੋ, EO ਜਿਹੜਾ ਹੈਗਾ EO ਨਹੀਂ ਰਹਿੰਦਾ, ਪਰ ਪੱਪੂ ਪੰਕਜ ਨੂੰ ਉਸ ਨੇ ਵਰਤਣ ਲਈ ਇਹ ਤਾਂ EO ਦੀ ਜ਼ਿੰਮੇਵਾਰੀ ਤਾਂ ਕਿਤੇ ਨਾ ਕਿਤੇ ਹੈਗੀ ਸੀ ਕਿ ਉਹ EO ਦੀ ਮੌਜੂਦਗੀ, ਗੈਰ ਮੌਜੂਦਗੀ ਦੇ ਵਿੱਚ ਉਹ ਕੌਣ ਵਰਤਦਾ ਸੀ।
ਕੀ ਪੱਪੂ ਪੰਕਜ ਜਿਹੜਾ ਹੈ ਉਹ ਇਹ ਕੋਠੀ ਵਰਤਦਾ ਸੀਗਾ, ਤੁਹਾਡਾ ਕਹਿਣ ਤੋਂ ਭਾਵ?
ਪੱਪੂ ਪੰਕਜ ਜਿਹੜਾ EO ਇਹ ਕਹਿ ਰਿਹਾ ਜੀ, ਵਾਈਟ ਦੇ ਵਿੱਚ ਵੀ ਉਹਨੇ ਕਿਹਾ ਕਿ ਇਹ ਜਿਹੜਾ ਹੈਗਾ ਸਾਂਭ ਸੰਭਾਲ ਲਈ ਮਤਾ ਪਾਇਆ ਹੋਇਆ ਸੀਗਾ ਪੱਪੂ ਪੰਕਜ, ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨ ਦਾ ਪਤੀ ਸੀ ਤੇ ਉਹਦੀ ਟਰਾਲੀਆਂ ਦੀ ਸਾਂਭ ਸੰਭਾਲ ਲਈ ਮਤਾ ਪਾਇਆ ਹੋਇਆ ਸੀ ਵੀ ਇਸੇ ਲਈ ਮੈਂ ਉਹਨੂੰ ਇੱਥੇ ਸਾਂਭ ਸੰਭਾਲ ਲਈ ਆਉਂਦਾ ਰਹਿੰਦਾ ਸੀ। ਔਰ ਉੱਥੇ ਹੀ ਪੱਪੂ ਪੰਕਜ ਨੇ EO ਦੇ ਕਹਿਣ ਮੁਤਾਬਕ ਬਣਾਇਆ ਹੋਇਆ ਸੀਗਾ ਦਫ਼ਤਰ, ਜਿਸ ਜਗ੍ਹਾ 'ਚ ਸਮਾਨ ਮਿਲਿਆ ਉੱਥੇ ਹੀ ਉਹ ਜਿਹੜਾ ਹੈਗਾ ਪੱਪੂ ਪੰਕਜ ਜ਼ਿਆਦਾ ਸਮਾਂ ਬਿਤਾਉਂਦਾ ਸੀ ਤੇ ਜਿਸ ਕਰਕੇ ਹੀ ਜਿਹੜਾ EO ਨੇ ਵੀ ਇਹ ਕਿਹਾ ਵੀ ਇਹ ਜਿਹੜਾ ਕਾਰਨਾਮਾ ਪੱਪੂ ਦਾ ਹੀ ਹੈ। ਵੀ ਬੜੇ ਦੁੱਖ ਦੀ ਗੱਲ ਹੈ ਵੀ ਮੈਨੂੰ ਵੀ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਗਿਆ ਭਰੋਸੇ 'ਚ ਲੈ ਕੇ। ਸੋ ਕਿਤੇ ਨਾ ਕਿਤੇ ਘਟਨਾ ਜਿਹੜਾ ਰਿਆਸਤੀ ਸ਼ਹਿਰ ਰਾਜੇ ਮਹਾਰਾਜਿਆਂ ਦਾ, ਧਰਮੀ ਰਾਜਿਆਂ ਦਾ ਸ਼ਹਿਰ ਸੀ, ਉਸ ਨੂੰ ਕਲੰਕਿਤ ਕੀਤਾ ਗਿਆ। ਸੋ ਬੜੇ ਸਾਡੇ ਨਾਭਾ ਰਿਆਸਤ ਦੇ ਨਾਭਾ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ, ਬੜੀ ਇਸ ਗੱਲ ਦੀ ਤਕਲੀਫ ਹੈ ਕਿ ਜਿਹੜਾ ਨਾਭਾ ਮਹਾਰਾਜਾ ਰਿਪੁਦਮਨ ਸਿੰਘ, ਮਹਾਰਾਜਾ ਹੀਰਾ ਸਿੰਘ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਹ ਹੁਣ ਟਰਾਲੀ ਚੋਰ ਦੇ ਨਾਲ ਜਾਣਿਆ ਜਾਊਗਾ।
ਇਹ ਭਿਣਕ ਕਿਵੇਂ ਪਈ ਇਸ ਗੱਲ ਦੀ ਜਿਹੜੀ ਉੱਥੇ ਪਟਾਈ ਹੋਈ, ਖੁਦਾਈ ਹੋਈ, ਮਤਲਬ ਕੀ ਸ਼ੱਕ ਸੀ ਇਹਦਾ?
ਦੇਖੋ, ਇਹ ਜਿਹੜੇ ਨਗਰ ਕੌਂਸਲ ਦੇ ਕਿਤੇ ਨਾ ਕਿਤੇ ਤੇ ਜਿਹੜੇ ਅਸੀਂ ਲੋਕਲ ਗੱਲਾਂ ਸੁਣਦੇ ਹਾਂ ਉਹ ਇਹ ਨੇ, ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਨੇ ਵਿੱਚੋਂ ਜਿਹੜੇ ਕਿਤੇ ਨਾ ਕਿਤੇ ਉਹ ਉੱਥੇ ਰਹਿੰਦੇ ਆ, ਉਹਨਾਂ ਨੂੰ ਉੱਥੇ ਪਤਾ ਲੱਗਦਾ ਰਹਿੰਦਾ, ਜਾਂ ਇੱਕ ਵਾਰ ਸਮਾਨ ਹੈ ਜਿਹੜਾ ਨਗਰ ਕੌਂਸਲ ਦੇ ਵਿੱਚ ਆਇਆ, ਉਸ ਤੋਂ ਬਾਅਦ ਜਿਵੇਂ ਆਲੇ ਦੁਆਲੇ ਰੌਲਾ ਪੈ ਗਿਆ, ਨਹੀਂ ਉਹਨਾਂ ਨੂੰ ਬਾਹਰ ਕੱਢਣ ਦਾ ਸਮਾਂ ਮਿਲਿਆ, ਕੁਛ ਸਮਾਨ ਕੱਢਤਾ, ਕੁਛ ਰਹਿ ਗਿਆ, ਹੋ ਸਕਦਾ ਹੋਰ ਵੀ ਹਜੇ ਕਿਤੇ ਨਾਭੇ 'ਚ। ਜਾਂ ਹੁਣ ਅਸੀਂ ਤਾਂ ਬੇਨਤੀ ਇਹ ਵੀ ਕਰਦੇ ਹਾਂ ਪੰਜਾਬ ਪੁਲਿਸ ਤੋਂ ਜਾਂ ਪ੍ਰਸ਼ਾਸਨ ਤੋਂ ਵੀ ਨਾਭੇ ਦੇ ਆਲੇ ਦੁਆਲੇ ਜਾਂ ਨਾਭੇ ਦੇ ਅੰਦਰ। ਕਿਸਾਨ ਇਹ ਕਹਿੰਦੇ ਨੇ ਕਿ 8-9 ਟਰਾਲੀਆਂ ਨੇ ਜਿਹੜੀਆਂ ਉਹ ਨਾਭੇ ਦੇ ਵਿੱਚ ਆਈਆਂ ਨੇ, ਵੀ ਹੋਰ ਵੀ ਸਮਾਨ ਹੈ ਜਿਹੜਾ ਵੱਡੀ ਪੱਧਰ ਤੇ ਨਾਭਾ ਦੇ ਅੰਦਰ ਹੋ ਸਕਦਾ।
ਹੂੰ ਜੀ, ਠੀਕ ਹੈ, ਸ਼ੁਕਰੀਆ ਹਰਵਿੰਦਰ ਜੀ। ਤਾਂ ਹੋਰ ਵੀ ਸਮਾਨ ਨਾਭੇ ਦੇ ਅੰਦਰੋਂ ਮਿਲ ਸਕਦਾ ਹੈ। ਫਿਲਹਾਲ ਜਿਹੜਾ ਸਮਾਨ ਮਿਲਿਆ, ਇਹ ਸਮਾਨ ਚੋਰੀ ਕੀਤਾ ਹੋਇਆ ਔਰ ਮਿਲਿਆ ਸਰਕਾਰੀ ਕੋਠੀ ਚੋਂ ਹੈ। ਭਾਵੇਂ ਅਫਸਰ ਸਾਹਿਬ ਦਾ ਕਹਿਣਾ ਹੈ ਕਿ ਉਹ ਉੱਥੇ ਨਹੀਂ ਰਹਿੰਦੇ, ਪਰ ਜੇਕਰ ਉਹ ਨਹੀਂ ਰਹਿੰਦੇ, ਕੋਠੀ ਉਹਨਾਂ ਦੇ ਨਾਮ ਤੇ ਅਲਾਟ ਹੋਈ ਹੈ ਤੇ ਉਹਨਾਂ ਦੇ ਨਾਮ ਤੇ ਅਲਾਟ ਹੋਈ ਕੋਠੀ ਨੂੰ ਕੋਈ ਕਿਵੇਂ ਵਰਤ ਰਿਹਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਸਲਾ ਹੈ ਕਿ ਉਸ ਕੋਠੀ ਨੂੰ ਕੋਈ ਹੋਰ ਕਿਵੇਂ ਵਰਤ ਸਕਦਾ ਹੈ। ਔਰ ਇਸ ਤੋਂ ਇਲਾਵਾ ਜਦੋਂ ਹੁਣ ਸਰਕਾਰੀ ਕੋਠੀ ਚੋਂ ਹੀ ਚੋਰੀ ਦਾ ਸਮਾਨ ਮਿਲਿਆ ਤੇ ਪੁਲਿਸ ਦੇ ਵੱਲੋਂ ਕਿਸ ਪੱਧਰ ਦੀ ਕਾਰਵਾਈ ਕੀਤੀ ਜਾਵੇਗੀ, ਇਹ ਵੀ ਜਿਹੜੀ ਹੈ ਦੇਖਣ ਵਾਲੀ ਗੱਲ ਹੋਏਗੀ। ਪਰ ਜਿਵੇਂ ਇਹ ਕਾਲਰ ਨੇ ਦੱਸਿਆ ਕਿ 8 ਤੋਂ 9 ਟਰਾਲੀਆਂ ਨਾਭੇ ਏਰੀਏ ਦੇ ਵਿੱਚ ਹੀ ਹੋਣ ਦਾ ਖਦਸ਼ਾ ਹੈ, ਤਾਂ ਉਹ ਕਹਿੰਦੇ ਆ ਕਿ ਸਾਡੇ ਸ਼ਹਿਰ ਨੂੰ ਤਾਂ ਜਿਹੜਾ ਹੈ ਇਸ ਚੋਰੀ ਦੇ ਕੇਸ ਨੇ ਬਹੁਤ ਜ਼ਿਆਦਾ ਕਲੰਕਿਤ ਕਰ ਦਿੱਤਾ। ਹੁਣ ਗੱਲ ਇਹ ਹੈ ਕਿ ਜਦੋਂ ਇਹ ਸਮਾਨ ਹੈ ਇੱਥੇ ਲਿਆਂਦਾ ਗਿਆ, ਦੱਬਿਆ ਗਿਆ, ਉਦੋਂ ਵੀ ਮੁਹਿੰਮ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਤੇ ਚੱਲੀ ਹੋਈ ਹੋਵੇਗੀ। ਹੁਣ ਇਹ ਆਖਰ ਗੱਲ ਨਿਕਲੀ ਕਿਵੇਂ? ਕੀ ਕੋਈ ਆਪਸ 'ਚ ਵਿਗਾੜ ਪਿਆ? ਕੀ ਕੋਈ ਗੱਲ ਜਿਹੜੀ ਇਦਾਂ ਦੀ ਹੋਈ, ਉਹ ਗੱਲ ਜਿਹੜੀ ਆ ਬਾਹਰ ਪਬਲਿਕ ਡੋਮੇਨ 'ਚ ਆਈ, ਜਾਂ ਇਹ ਕਹਿ ਲਓ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਔਰ ਉਹ ਉਹਨਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਤੱਕ ਪਹੁੰਚ ਕੀਤੀ ਗਈ। ਔਰ ਤੁਹਾਨੂੰ ਯਾਦ ਹੋਵੇਗਾ ਕਿ ਨਾਭੇ ਦੇ ਵਿੱਚ ਹੀ ਕਿਸਾਨਾਂ ਦਾ ਜਿਹੜਾ ਹੈ ਉਹ ਧਰਨਾ ਲੱਗਿਆ ਹੋਇਆ ਸੀ ਤੇ ਗੁਰਚਰਨ ਸਿੰਘ ਜਿਹੜੇ EO ਨੇ, ਜਿਹੜੇ ਜਿਨ੍ਹਾਂ ਦੇ ਨਾਮ ਤੇ ਉਹ ਕੋਠੀ ਹੈ ਜਿੱਥੋਂ ਇਹ ਚੋਰੀ ਦਾ ਸਮਾਨ ਮਿਲਿਆ, ਉਹ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ। ਗੁਰਚਰਨ ਜੀ, ਤੁਹਾਡਾ ਸਵਾਗਤ ਹੈ।
ਜੀ ਸਰ।
ਗੁਰਚਰਨ ਜੀ, ਇਹ ਕੋਠੀ ਤੁਹਾਨੂੰ ਅਲਾਟ ਹੋਈ ਸੀ?
ਸਰ ਨਹੀਂ, ਮੇਰੇ ਕੋਲੇ ਕੋਈ ਇਹਦੀ ਅਲਾਟਮੈਂਟ ਮੈਨੂੰ ਨਹੀਂ ਹੋਈ ਵੀ, ਬਟ EO residence ਵੱਜਦਾ ਇਹ। ਇੱਥੇ ਨਾ ਮੈਥੋਂ ਪਹਿਲਾਂ ਕੋਈ EO ਰਿਹਾ, ਨਾ ਕਦੇ ਨਾ ਮੈਂ ਰਿਹਾ ਜੀ ਉਰੇ।
ਅੱਛਾ ਜੀ। ਤੇ ਇਹ ਫਿਰ ਕਿਸੇ ਨੂੰ ਤਾਂ ਅਲਾਟ ਹੋਈ ਹੋਏਗੀ, ਕਿਉਂਕਿ ਕੋਈ ਚਾਹੇ ਕੁਆਟਰ ਹੋਵੇ, ਕੋਠੀ ਹੋਵੇ, ਵੱਡੀ ਰੈਜ਼ੀਡੈਂਸ ਹੋਵੇ, ਤਾਂ ਉਹ ਕਿਸੇ ਨਾ ਕਿਸੇ ਦੇ ਨਾਮ ਤੇ ਤਾਂ ਚੜ੍ਹਦਾ ਹੀ ਹੈ।
ਪਹਿਲਾਂ ਇੱਥੇ ਪੁਰਾਣਾ ਦਫ਼ਤਰ ਹੁੰਦਾ ਸੀ ਜੀ, ਉਸ ਤੋਂ ਬਾਅਦ ਨਵਾਂ ਦਫ਼ਤਰ ਬਣ ਗਿਆ, ਇਹਨੂੰ ਰੈਜ਼ੀਡੈਂਸ ਬਣਾਤਾ, EO residence ਜੀ।
ਇੱਥੇ ਕਿਹੜਾ ਦਫ਼ਤਰ ਹੁੰਦਾ ਸੀ?
ਨਗਰ ਕੌਂਸਲ ਦਾ ਦਫ਼ਤਰ ਜੀ।
ਨਗਰ ਕੌਂਸਲ ਦਾ। ਉਸ ਤੋਂ ਬਾਅਦ ਇਹਨੂੰ EO residence ਬਣਾ ਦਿੱਤਾ ਗਿਆ। ਹੁਣ ਜਿਹੜਾ ਇਹ ਸਮਾਨ ਇੱਥੇ ਪਹੁੰਚਿਆ, ਕੀ ਇਹ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ?
ਹਾਂਜੀ।
ਕਿਉਂਕਿ ਚਾਹੇ EO residence ਹੈ, ਤੁਹਾਡੇ ਨਾਂ ਤੇ ਅਲਾਟ ਨਹੀਂ ਹੋਈ ਹੈ, ਪਰ ਇਹਦੇ ਵਿੱਚ ਚੋਰੀ ਦਾ ਸਮਾਨ ਕਿਵੇਂ ਦੱਬਿਆ ਜਾ ਰਿਹਾ ਹੈ?
ਨਹੀਂ ਸਰ, ਗੱਲ ਇਹ ਹੈ, ਇੱਥੇ ਨਾ ਪ੍ਰਧਾਨ ਸੀਗੀ ਸਾਡੀ ਸੁਜਾਤਾ ਚਾਵਲਾ ਜੀ, ਉਹਦਾ ਪਤੀ ਉਰੇ ਬੈਠ ਕੇ ਉਹਨੂੰ ਹਾਊਸ ਨੇ ਮਤਾ ਪਾ ਕੇ 145 ਨੰਬਰ ਪਾਵਰਾਂ ਦਿੱਤੀਆਂ ਵੀ ਸੀਗੀਆਂ ਵੀ ਸਾਰੇ ਸ਼ਹਿਰ ਦਾ ਕੂੜੇ ਦਾ ਕੰਮਕਾਰ ਦੇਖੇ, ਮੁਲਾਜ਼ਮਾਂ ਨੂੰ ਦੇਖੇ, ਇਸ ਤਰ੍ਹਾਂ ਦੇ ਉਹਨੂੰ ਐਪਰੀਸ਼ੀਏਟ ਕੀਤਾ ਵਾ ਸੀਗਾ।
ਜੀ ਜੀ। ਹੂੰ
ਇਹਦੀ ਇਵਜ਼ ਦੇ ਵਿੱਚ ਇਹ ਉਰੇ ਬੈਠ ਕੇ ਮਤਲਬ ਉਹਨਾਂ ਨੂੰ ਮੁਲਾਜ਼ਮਾਂ ਵਗੈਰਾ ਨੂੰ ਭੇਜਦਾ ਹੁੰਦਾ ਸੀ ਇੱਥੋਂ ਗੱਡੀਆਂ ਵਗੈਰਾ ਭੇਜਦਾ ਸੀ ਮੁਲਾਜ਼ਮਾਂ ਦੇ ਨਾਲ।
ਹੂੰ
ਸਾਡਾ ਉਰੇ ਸੈਨੀਟੇਸ਼ਨ ਦਾ ਸਮਾਨ ਖੜਦਾ, ਮਸ਼ੀਨਰੀ ਖੜਦੀ ਹੈ, ਕਾਫੀ ਮਸ਼ੀਨਰੀ ਹੈ, ਅਤੇ ਉਹਦੇ ਵਿੱਚ ਉਹ ਟਰਾਲੀਆਂ ਚੋਰੀ ਕਰ ਲਏ Shambhu ਬਾਰਡਰ ਤੋਂ।
ਜੀ। ਹੂੰ ਜੀ।
ਇੱਕ ਟਰਾਲੀ ਉਹਦੇ
ਨਗਰ ਕੌਂਸਲ ਦੇ ਮੁਲਾਜ਼ਮ ਚੋਰੀ ਕਰਕੇ ਲਿਆਏ ਆ?
ਨਹੀਂ, ਇਹ ਨਗਰ ਕੌਂਸਲ ਦੇ ਮੁਲਾਜ਼ਮ ਨਹੀਂ ਜੀ ਮੈਂ ਕਹਿ ਸਕਦਾ, ਕਿਉਂਕਿ ਇਹ ਪੰਕਜ ਪੱਪੂ ਇਹ ਕਿਸੇ ਨੂੰ ਲੈ ਕੇ ਗਿਆ ਸੀ, ਪ੍ਰਾਈਵੇਟ ਲੈ ਕੇ ਗਿਆ ਜਾਂ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਲੈ ਕੇ ਗਿਆ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਹੂੰ ਹੂੰ
ਉਹਦੀ ਜਿਹੜੀ ਟਰਾਲੀ ਸੀ, ਟਰਾਲੀ ਦੇ ਕੁਛ ਪਾਰਟ ਉਹਦੇ ਘਰ ਤੋਂ ਮਿਲੇ, ਉਹਦੀ ਵਰਕਸ਼ਾਪ ਚੋਂ ਮਿਲੇ, ਅਤੇ ਕੁਛ ਪਾਰਟ ਜਿਵੇਂ ਉਹ ਹੁੰਦਾ, ਉਹਨੂੰ ਕਹਿੰਦੇ ਹੁੰਦੇ ਨੇ ਟਰਾਲੀ ਦਾ ਬਿੱਡ ਕਹਿੰਦੇ ਹੁੰਦੇ ਨੇ, ਬਿੱਡ ਇਹਨਾਂ ਨੇ ਉਰੇ ਆਪਣੇ ਕੋਠੀ ਦੇ ਵਿੱਚ ਦੱਬਤਾ ਜੀ।
ਜੀ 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 ਜੀ।
ਹਾਂਜੀ।
ਗੁਰਚਰਨ ਜੀ, ਜਦੋਂ ਤੋਂ ਤੁਸੀਂ ਈਓ, ਤੁਸੀਂ ਇਸ ਕੋਠੀ 'ਚ ਕਦੇ ਵੀ ਨਹੀਂ ਗਏ ਹੈਗੇ? ਇਮਾਨਦਾਰੀ ਨਾਲ ਜ਼ਰੂਰ ਦੱਸਿਓ, ਕਿਉਂਕਿ ਕਈ ਵਾਰੀ ਫੁਟੇਜ ਆ ਜਾਂਦੀ ਹੈ, ਪਤਾ ਲੱਗ ਜਾਂਦਾ।
ਨਹੀਂ ਸਰ, ਮੈਂ ਕਦੇ ਨਹੀਂ ਗਿਆ ਜੀ ਇੱਥੇ, ਕਦੇ ਨਹੀਂ ਰਿਹਾ ਮੈਂ ਉਰੇ।
ਔਰ ਤੁਸੀਂ ਕਦੇ ਡਿਮਾਂਡ ਕੀਤੀ ਹੋਈ ਹੋਵੇ, ਕਿਉਂਕਿ ਸਰਕਾਰੀ ਰਿਹਾਇਸ਼ ਲਈ ਕੋਈ ਵੀ ਸਰਕਾਰੀ ਮੁਲਾਜ਼ਮ ਕਾਫੀ ਤਰਲੋ ਮੱਛੀ ਰਹਿੰਦਾ।
ਨਹੀਂ ਸਰ, ਮੇਰਾ ਉਰੋਂ 8 ਕਿਲੋਮੀਟਰ ਦੂਰ ਪਿੰਡ ਹੈ ਜੀ।
ਜੀ।
ਹਾਂਜੀ, ਮੈਂ ਤਾਂ ਆਪਦੇ ਪਿੰਡ ਰਹਿਣਾ ਜੀ।
ਔਰ ਤੁਸੀਂ ਆਪਣੇ ਵੱਲੋਂ ਕੋਈ ਜਿਹੜੀ ਹੁਣ ਪੁਲਿਸ ਦੀ ਕਾਰਵਾਈ ਹੋਏਗੀ, ਉਹਦੇ ਵਿੱਚ ਕੋਈ ਆਪਣਾ ਜਿਹੜਾ ਬਿਆਨ ਦਰਜ ਕਰਾਉਂਗੇ?
ਹਾਂਜੀ, ਜ਼ਰੂਰ ਕਰਾਵਾਂਗੇ ਜੇ ਪੁਲਿਸ ਸਾਨੂੰ ਇਨਵੋਲਵ ਕਰਦੀ ਹੈ ਇਹਦੇ ਵਿੱਚ।
ਨਹੀਂ, ਤੁਸੀਂ ਆਪਣੇ ਪੱਧਰ ਦੇ ਉੱਤੇ ਦੱਸੋਗੇ, ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਕੁਝ ਬੰਦੇ ਆ ਜਿਹੜੇ ਪੰਕਜ ਦੇ ਨਾਲ ਜਿਹੜੇ ਗਏ ਆ, ਕਿ ਉਹ ਮੁਲਾਜ਼ਮ ਵੀ ਹੋ ਸਕਦੇ ਆ, ਵੀ ਉਹਨਾਂ ਨੇ ਇਹ ਸਰਕਾਰੀ ਰਿਹਾਇਸ਼ ਨੂੰ ਮਿਸਯੂਜ਼ ਕੀਤਾ, ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਹੈ। ਉਹ ਤਾਂ ਜਿਹੜਾ ਸਮਾਨ ਮਿਲਿਆ ਹੀ ਮਿਲਿਆ ਚੋਰੀ ਦਾ ਪਰਚਾ, ਉੱਤੋਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਨੀ।
ਹਾਂਜੀ ਹਾਂਜੀ।
ਚਲੋ ਠੀਕ ਹੈ। ਇਹ ਗੁਰਚਰਨ ਜੀ, ਤੁਹਾਡਾ ਧੰਨਵਾਦ। ਈਓ ਸੀਗੇ ਜਿਹੜੇ ਨਾਭਾ ਜਿਨ੍ਹਾਂ ਦੇ ਨਾਮ ਤੇ ਰਹੇ ਸੀ, ਇਹ ਕਹਿੰਦੇ ਵੀ ਮੈਂ ਉੱਥੇ ਕਦੇ ਵੀ ਗਿਆ ਨਹੀਂ ਔਰ ਪੁਲਿਸ ਜੇਕਰ ਮੈਨੂੰ ਇਸ ਕੇਸ ਦੇ ਵਿੱਚ ਇਨਵੋਲਵ ਕਰਦੀ ਹੈ ਔਰ ਮੈਂ ਉਹਦੇ ਲਈ ਫੁੱਲ ਸਪੋਰਟ ਕਰਾਂਗਾ। ਦਰਅਸਲ ਗੱਲ ਇਹ ਹੈ ਕਿ ਕੋਈ ਵੀ ਸਰਕਾਰੀ ਇਮਾਰਤ ਦੀ ਜਿਹੜੀ ਹੈ ਉਹ ਦੁਰਵਰਤੋਂ ਨਹੀਂ ਹੋ ਸਕਦੀ। ਜਿੰਨਾ ਸਮਾਂ ਨਿਰਧਾਰਿਤ ਹੁੰਦਾ ਹੈ ਕੰਮਕਾਜ ਦਾ, ਉਨੇ ਸਮੇਂ ਲਈ ਹੀ ਦਫ਼ਤਰ ਜਿਹੜੇ ਆ ਖੋਲ੍ਹੇ ਜਾ ਸਕਦੇ ਆ ਅਫਸਰਾਂ ਦੀ ਪ੍ਰਵਾਨਗੀ ਦੇ ਨਾਲ। ਉਸ ਤੋਂ ਅੱਗੇ ਪਿੱਛੇ ਜੇਕਰ ਬਿਨਾਂ ਪ੍ਰਵਾਨਗੀ ਦੇ ਉਹਨਾਂ ਦਫ਼ਤਰਾਂ ਨੂੰ ਵਰਤਿਆ ਜਾਂਦਾ ਹੈ, ਇਹ ਵੀ ਜਿਹੜੀ ਹੈ ਗੈਰ ਸੰਵਿਧਾਨਿਕ ਗੱਲ ਹੈ। ਔਰ ਇੱਥੇ ਜਿਹੜਾ ਹੈ ਸਮਾਨ ਹੀ ਦੱਬ ਦਿੱਤਾ ਗਿਆ ਔਰ ਜਿਹਦੇ ਨਾਮ ਤੇ ਬਣੀ ਹੋਈ ਰੈਜ਼ੀਡੈਂਸ ਹੈ, ਉਹਨਾਂ ਨੂੰ ਇਸ ਗੱਲ ਦਾ ਇਲਮ ਹੀ ਨਹੀਂ ਹੈ ਵੀ ਇਹ ਕਿਵੇਂ ਹੋ ਗਿਆ ਔਰ ਉਹ ਉੱਥੇ ਕਦੇ ਜਾਂਦੇ ਨਹੀਂ। ਇੱਕ ਕਾਲਰ ਸਾਡੇ ਨਾਲ ਜੁੜ ਰਿਹਾ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਰੌਸ਼ਨ ਲਾਲ ਬੋਲ ਰਿਹਾ ਜੀ ਨਵਾਂ ਸ਼ਹਿਰ ਤੋਂ।
ਜੀ ਰੌਸ਼ਨ ਲਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਹੱਦ ਮੰਦਭਾਗੀ ਘਟਨਾ ਹੈ ਜੀ। ਕਿਸਾਨਾਂ ਦੇ ਜਿਹੜਾ ਅਜਿਹਾ ਸਮਾਨ ਜਿਹੜਾ ਟਰਾਲੀਆਂ ਚੋਰੀ ਹੋਣ ਦਾ, ਜਿਹੜਾ ਇੱਕ ਸਰਕਾਰੀ ਅਧਿਕਾਰੀ ਦੀ ਰਿਹਾਇਸ਼ ਤੋਂ ਬਰਾਮਦ ਹੋਣਾ ਜਾਂ ਉਸਦੇ ਜਿਹੜੀ ਜਗ੍ਹਾ ਦੇ ਉੱਤੋਂ ਬਰਾਮਦ ਹੋਣਾ, ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ। ਇਸ ਨੂੰ ਲੈ ਕੇ ਗੰਭੀਰਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮੁੱਦਾ ਬੇਹੱਦ ਸੰਜੀਦਾ ਹੈ। ਲੰਬੇ ਸਮੇਂ ਤੋਂ ਕਿਸਾਨ ਇਸ ਇੰਤਜ਼ਾਰ ਦੇ ਵਿੱਚ ਸਨ ਕਿ ਉਹਨਾਂ ਦਾ ਚੋਰੀ ਹੋਇਆ ਸਮਾਨ ਜਿਹੜਾ ਉਹਦੀ ਤਫਤੀਸ਼ ਜਿਹੜੀ ਆ ਉਹ ਸੁਚੱਜੇ ਢੰਗ ਨਾਲ ਕੀਤੀ ਜਾਵੇ। ਹੁਣ ਵੀ ਲੱਗਦਾ ਕਿ ਆਪਣੇ ਪੱਧਰ ਤੇ ਜਿਹੜਾ ਕਿਸਾਨਾਂ ਨੇ ਇਹ ਆਪਣੇ ਸਮਾਨ ਦੀ ਭਾਲ ਕੀਤੀ ਹੈ।
ਜੀ ਠੀਕ ਹੈ ਰੋਸ਼ਨ ਲਾਲ ਜੀ, ਸ਼ੁਕਰੀਆ ਤੁਸੀਂ ਸਮਾਂ ਕੱਢਿਆ ਤੇ ਗੱਲਬਾਤ ਕੀਤੀ। ਗੱਲ ਇਹ ਹੈ ਕਿ ਮਾਂ ਪਿਓ ਤਾਂ ਪੜ੍ਹਾਈ ਲਿਖਾਈ ਕਰਾਉਂਦੇ ਕਿ ਆਪਣਾ ਨਾਮ ਰੌਸ਼ਨ ਕਰਨ, ਪਰ ਇਹਨਾਂ ਨੇ ਰੌਸ਼ਨੀ ਜਿਹੜੀ ਹੈ ਚੋਰੀ ਦੇ ਸਮਾਨ ਤੇ ਪਾਈ ਤੇ ਉਹਨੂੰ ਜਿਹੜਾ ਹੈ ਉਹ ਰੂਪੋਸ਼ ਕਰ ਦਿੱਤਾ ਗਿਆ, ਦੱਬ ਦਿੱਤਾ ਗਿਆ। ਇੱਕ ਕਾਲਰ ਹੋਰ ਜੁੜ ਰਿਹਾ ਹੈ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਹੈਲੋ, ਹਾਂਜੀ, ਮੇਰੀ ਆਵਾਜ਼ ਆ ਰਹੀ ਹੈ?
ਹਾਂਜੀ ਸਰ, ਮੈਂ ਚਮਕੌਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਨਾਭੇ ਬਲਾਕ ਦਾ ਜਨਰਲ ਸਕੱਤਰ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਕਹਿਣਾ ਤੇ ਇਹ ਚਾਹੁੰਦੇ ਆ ਕਿ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਕੋਈ ਵੀ ਪਾਰਟੀ ਆ, ਚਾਹੇ ਪਹਿਲਾਂ ਆਈਆਂ ਨੇ ਚਾਹੇ ਹੋਣਾ ਕੋਈ, ਇਹੋ ਜਿਹੇ ਵੱਡੇ ਚੋਰ ਨੇ ਜਿਹੜੇ, ਉਹਨਾਂ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਰੱਖਣਾ, ਉਹਨਾਂ ਦੀਆਂ ਪਿੱਠਾਂ ਨੇ ਜਿਹੜੀਆਂ ਉਹ ਥਪਥਪਾਉਣੀਆਂ। ਛੋਟੇ ਚੋਰ ਤਾਂ ਆਪ ਹੀ ਪੈਦਾ ਹੋਣਗੇ ਜਦੋਂ ਵੱਡੇ ਚੋਰ ਸਰਕਾਰ ਪੈਦਾ ਕਰਦੀ ਹੈ।
ਤੁਸੀਂ ਉੱਥੇ ਮੌਕੇ ਤੇ ਮੌਜੂਦ ਸੀ ਜਦੋਂ ਅੱਜ ਇਹ ਬਰਾਮਦਗੀ ਹੋ ਰਹੀ ਸੀ?
ਹਾਂਜੀ ਵੀਰ ਜੀ, ਇਹ ਅਸੀਂ 1 ਮਹੀਨੇ ਤੋਂ 1.5 ਮਹੀਨੇ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਇਸ ਦੀ ਸਮਾਨ ਦੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉੱਥੇ ਸਮਾਨ ਦੱਬਿਆ ਹੋਇਆ ਹੋ ਸਕਦਾ?
ਇਹ ਜੀ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ, ਜਿਸ ਦਿਨ ਅਸੀਂ ਮੋਰਚਾ ਲਾਇਆ ਇਹਦੀ ਵਰਕਸ਼ਾਪ ਦੇ ਵਿੱਚੋਂ ਟਾਇਰ ਤੇ ਜਿਹੜੇ ਉਹ ਬਰਾਮਦ ਕਰੇ ਟਰਾਲੀਆਂ ਦੇ। ਉਸ ਤੋਂ ਦੂਸਰੀ ਰਾਤ ਇਹਨਾਂ ਨੇ ਸਮਾਨ ਚੱਕਿਆ ਤੇ ਰਹਿੰਦ ਖੂੰਹਦ ਆ ਜਿਹੜੀ ਉਹ ਉੱਥੇ ਦੱਬੀ।
ਇਹ ਜਿਹੜੀ ਈਓ ਦੀ ਕੋਠੀ ਹੈ, ਉਹ ਸਾਡੇ ਨਾਲ ਜੁੜੇ ਸੀ, ਉਹ ਕਹਿੰਦੇ ਮੈਂ ਤਾਂ ਇਹਨੂੰ ਵਰਤਦਾ ਹੀ ਨਹੀਂ, ਮੈਂ ਇੱਥੇ ਰਹਿੰਦਾ ਹੀ ਨਹੀਂ।
ਬਿਲਕੁਲ ਜੀ, ਉਹਨਾਂ ਦੀ ਗੱਲ ਸੱਚੀ ਹੋ ਸਕਦੀ ਹੈ ਵੀ ਅਸੀਂ ਵਰਤਦੇ ਨਹੀਂ ਉਰੇ, ਅਸੀਂ ਰਹਿੰਦੇ ਨਹੀਂ, ਪਰ ਲਾਟ ਉਹਨਾਂ ਦੇ ਨਾਮ ਤੇ ਹੋਈ ਹੋਈ ਆ। ਤੇ ਈਓ ਸਾਹਿਬ ਨੂੰ ਇਹ ਵੀ ਪਤਾ ਵੀ ਸਾਡੀ ਕੋਠੀ ਨੂੰ ਵਰਤ ਕੌਣ ਰਿਹਾ, ਉਹ ਈਓ ਸਾਹਿਬ ਆਪ ਹੀ ਦੱਸਣਗੇ।
ਕੀ ਇਹ ਪੰਕਜ ਪੱਪੂ ਜੀ ਵਰਤ ਰਿਹਾ ਸੀ?
ਉਹਦੇ ਦੇਖੋ ਜੀ, ਇਹ ਅਸੀਂ ਨਹੀਂ ਕਹਿ ਸਕਦੇ ਵੀ ਪੰਕਜ ਪੱਪੂ ਵਰਤਦਾ ਸੀ ਜਾਂ ਉਰੇ ਦਾ ਵਿਧਾਇਕ ਆ ਦੇਵਮਾਨ MLA ਜਾਂ ਉਹ ਵਰਤਦਾ ਸੀ। ਅਸੀਂ ਤਾਂ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ 45 ਸਾਲ ਦੀ ਉਮਰ ਆ, ਮੈਂ ਪਹਿਲੀ ਵਾਰ ਗਿਆ ਸਾਨੂੰ ਤਾਂ ਪਤਾ ਹੀ ਨਹੀਂ ਵੀ ਇਹ ਵਰਤਦਾ ਕੌਣ ਸੀ।
ਜੀ।
ਸਰਕਾਰੀ ਪ੍ਰਾਪਰਟੀ ਹੈ, ਇਹ ਤਾਂ ਸਰਕਾਰੀ ਅਦਾਰਾ, ਇਹ ਕਿਵੇਂ ਵਰਤਦਾ ਸੀ?
ਤੇ ਪਤਾ ਲੱਗਿਆ ਵੀ ਇਹ ਸਮਾਨ ਕਿਹੜੇ ਕਿਸਾਨ ਦਾ ਜਾਂ ਕਿਹਦਾ ਨਹੀਂ ਹੈ, ਕਿੱਥੋਂ ਕਿਹੜੀ ਟਰਾਲੀ ਦਾ, ਕੁਝ ਲੱਗਿਆ ਪਤਾ ਜਾਂ ਨਹੀਂ ਲੱਗਿਆ?
ਇਹ ਜੀ ਕਿਸਾਨਾਂ ਨਾਲ ਕਿਸਾਨ ਮਜ਼ਦੂਰ ਮੋਰਚੇ ਦਾ ਸਮਾਨ ਆ, ਕਿਹੜੀ ਟਰਾਲੀ ਦਾ ਔਰ ਕਿਵੇਂ ਆ, ਕਿਉਂਕਿ ਟਰਾਲੀਆਂ ਸਾਡੀਆਂ 20 ਤੋਂ ਪਲੱਸ ਟਰਾਲੀਆਂ ਨੇ ਜਿਹੜੀਆਂ ਉੱਥੋਂ ਗਾਇਬ ਹੋਈਆਂ ਨੇ।
ਇਹ ਜਿਹੜੀ ਦਾ ਵੀ ਸਮਾਨ ਹੋਊਗਾ ਉਹ ਕਿਸਾਨ ਆਊਗਾ, ਪਛਾਣੂਗਾ ਕਿਹੜੀ ਟਰਾਲੀ ਦਾ, ਵੀ ਜਿਹੜੀਆਂ ਟਰਾਲੀਆਂ ਉਰੇ ਵੱਢ ਟੁੱਕ ਹੋਈਆਂ ਨੇ ਉਹਨਾਂ ਦਾ, ਜਾਂ ਕੋਈ ਹੋਰ ਪੜਾ ਉਹਨਾਂ ਵੱਢ ਟੁੱਕ ਹੋਈਆਂ ਨੇ ਉਹਨਾਂ ਦਾ ਸਮਾਨ ਆ। ਇਹ ਪਾਰਟ ਆ ਆਉਣ ਵਾਲੇ ਸਮੇਂ ਦੀ ਜਾਂਚ ਦਾ ਜੀ।
ਅੱਛਾ, ਜਿਹੜਾ ਇੱਕ ਡੀਐਸਪੀ ਮਨਦੀਪ ਮੈਡਮ ਹੋਰਾਂ ਦਾ ਮਸਲਾ ਬੜਾ ਸੁਰਖੀਆਂ ਦੇ ਵਿੱਚ ਰਿਹਾ ਸੀ, ਉਹ ਧਰਨਾ ਵੀ ਤੁਹਾਡਾ ਹੀ ਧਰਨਾ ਸੀਗਾ, ਇਸੇ ਸੰਬੰਧਿਤ ਧਰਨਾ ਸੀ ਉਹ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਇਸੇ ਸੰਬੰਧ 'ਚ ਧਰਨਾ ਸੀ। ਜਿਹਦੀ ਪੱਗ ਲਹੀ ਆ ਮੈਂ ਉਹੀ ਬੋਲ ਰਿਹਾ ਜਿਹਦੇ ਮੇਰੇ ਕੱਪੜੇ ਵੀ ਪਾਟੇ ਸੀ।
ਜੀ।
ਅਸੀਂ ਮਿੰਨਤਾਂ ਕਰਦੇ ਰਹੇ ਹਾਂ, ਹੱਥ ਬੰਨ੍ਹਦੇ ਰਹੇ ਹਾਂ, ਡੀਐਸਪੀ ਨੂੰ ਭੈਣ ਕਹਿ ਕੇ ਸੰਬੋਧਨ ਕਰਦੇ ਰਹੇ ਹਾਂ ਕਿ ਭੈਣ ਸਾਡੀ ਗੱਲ ਸੁਣੋ।
ਹੂੰ ਹੂੰ
ਅਸੀਂ ਗੱਲ ਸੁਣਾਉਣ ਦੇ ਲਈ ਆਏ ਹਾਂ। ਉਹ ਕਹਿੰਦੇ ਵੀ ਮੈਂ ਸਰਕਾਰੀ ਕੰਮ, ਜ਼ਰੂਰੀ ਕੰਮ ਜਾਣਾ ਕੋਈ, ਤੁਸੀਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾ ਰਹੇ ਹੋ। ਜਿਹੜਾ 3000 4000 ਬੰਦਾ ਉਹਨਾਂ ਦੇ ਦਰ 'ਤੇ ਆਇਆ, ਉਹਨਾਂ ਦੀ ਪਹਿਲਾਂ ਗੱਲ ਸੁਣਨੀ ਜ਼ਰੂਰੀ ਆ, ਜਾਂ ਉਹਨਾਂ ਦਾ ਦਫ਼ਤਰ ਦੇ ਵਿੱਚੋਂ ਨਿਕਲ ਕੇ ਜਾਣਾ।
ਤੇ ਤੁਸੀਂ ਉਦੋਂ ਇਸ ਗੱਲ ਦਾ ਕਿਹਾ ਸੀਗਾ, ਇਸ ਸਰਕਾਰੀ ਰਿਹਾਇਸ਼ ਬਾਰੇ ਕਿਹਾ ਸੀਗਾ ਵੀ ਇੱਥੇ ਜਿਹੜੀ ਇਹ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ?
ਨਹੀਂ ਸਰ, ਉਦੋਂ ਸਾਨੇ ਨਹੀਂ ਕਿਹਾ, ਕਿਉਂਕਿ ਇਹ ਅਸੀਂ ਜਾਂਚ ਪੜਤਾਲ ਕਰ ਰਹੇ ਸੀ ਇਸ ਚੀਜ਼ ਦੀ।
ਜੀ
ਜੇ ਕਹਿ ਦਿੰਦੇ ਉਹਨਾਂ ਨੂੰ, ਉਹਨਾਂ ਨੇ ਕਢਵਾ ਕੇ ਖੁਰਦ-ਬੁਰਦ ਕਰ ਦੇਣਾ ਸੀ ਇਹ ਸਮਾਨ।
ਜੀ, ਮਤਲਬ ਤੁਹਾਨੂੰ ਉਹਨਾਂ ਤੇ ਇੰਨੀ ਬੇਵਿਸ਼ਵਾਸੀ ਹੈ ਕਿ ਉਹਨਾਂ ਨੇ ਚੋਰਾਂ ਦਾ ਸਾਥ ਦੇਣਾ ਸੀ ਪੁਲਿਸ ਨੇ?
ਸਰ, ਉਹਨਾਂ ਨੂੰ ਇਹ ਵੀ ਪਤਾ ਵੀ ਹੋਰ ਸਮਾਨ ਕਿਹਦੇ ਲਵੇ ਕੀ ਕੀ ਆ। ਨਾਭੇ ਵਿੱਚ ਬਹੁਤ ਵੱਡਾ ਸਮਾਨ ਆਇਆ ਹੋਇਆ।
ਹੂੰ।
ਇੱਥੋਂ ਦੇ ਨਾਭੇ ਦੇ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ।
ਤੁਹਾਨੂੰ ਇਸ ਗੱਲ ਦਾ ਕਿਵੇਂ ਪਤਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ?
ਪਤਾ ਜੀ, ਬਿਲਕੁਲ ਪਤਾ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੌਣ ਚੋਰ ਆ, ਕੌਣ ਸਾਧ ਆ, ਸਾਰਾ ਕੁਝ ਪਤਾ ਹੁੰਦਾ ਜੀ।
ਪਰ ਜੇਕਰ ਚੋਰੀ ਦਾ ਸਮਾਨ ਬਾਰੇ ਪਤਾ ਹੈ ਤੇ ਉਹ ਤਾਂ ਪੁਲਿਸ ਦਾ ਕੰਮ ਨਿਆਂ ਕਰਨਾ, ਉਹ ਤੁਹਾਨੂੰ ਦਵਾਏਗੀ।
ਇਹਨਾਂ ਲਵੇ ਪਾਵਰ ਹੁੰਦੀ ਹੈ। ਸਰ, ਨਿਆਂ ਕਰਨਾ ਨਹੀਂ, ਕਦੇ ਵੀ ਮਾੜੇ ਬੰਦੇ ਨੂੰ ਜਾਂ ਕਮਜ਼ੋਰ ਬੰਦੇ ਵਾਸਤੇ ਕਾਨੂੰਨ ਨਹੀਂ ਬਣਿਆ।
ਹੂੰ
ਇਹ ਤਾਂ ਕਾਨੂੰਨ ਥੋਪੇ ਜਾਂਦੇ ਨੇ, ਇਹ ਖੁੱਦੋ ਵਾਂਗੂ ਖੜਾਉਂਦੇ ਨੇ ਕਾਨੂੰਨ ਨੂੰ ਜਿਹੜੇ ਵੱਡੇ ਸਰਗਨਾ ਨੇ। ਜਿਵੇਂ ਸਰਕਾਰ ਵਾਸਤੇ ਕੋਈ ਕਾਨੂੰਨ ਨਹੀਂ, ਸਾਡੇ ਆਮ ਬੰਦਿਆਂ ਵਾਸਤੇ ਕਾਨੂੰਨ ਆ। ਜਿਹੜੇ ਤਕੜੇ ਨੇ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਉਹ ਬਲਾਤਕਾਰੀ ਵੀ ਹੋ ਸਕਦੇ ਨੇ, ਉਹ ਚੋਰ ਵੀ ਠੱਗੀਆਂ ਕਰਨ, ਚੋਰੀਆਂ ਕਰਨ, ਜੋ ਮਰਜ਼ੀ ਕਰਨ, ਖੁੱਲ੍ਹਾ ਨੇ ਉਹਨਾਂ ਨੂੰ।
ਜੀ ਠੀਕ ਹੈ ਚਮਕੌਰ ਸਿੰਘ ਜੀ, ਸ਼ੁਕਰੀਆ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਜੁੜੇ, ਤੁਸੀਂ ਕਾਲ ਕੀਤੀ, ਮਿਹਰਬਾਨੀ।
ਹਾਂਜੀ ਹਾਂਜੀ।
ਔਰ ਗੱਲ ਬੜੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀ ਹੈ ਕਿ ਚੋਰੀ ਦਾ ਸਮਾਨ ਸਰਕਾਰੀ ਅਦਾਰੇ ਚੋਂ ਮਿਲੇ, ਸਰਕਾਰੀ ਵਿਭਾਗ ਜਾਂ ਰਿਹਾਇਸ਼ ਤੋਂ ਮਿਲੇ, ਔਰ ਉਸ ਤੋਂ ਬਾਅਦ ਉਹ ਕਿਸਾਨ ਜਿਹੜੇ ਆ ਆ ਕੇ ਆਪ ਸਾਹਮਣੇ ਦੱਸ ਰਹੇ ਆ ਇਸ ਮੰਚ ਦੇ ਉੱਤੇ ਕਿ ਉਹਨਾਂ ਨੇ ਬਹੁਤ ਬੜੇ ਲੰਮੇ ਸਮੇਂ ਤੋਂ ਜੱਦੋ-ਜਹਿਦ ਕੀਤੀ ਔਰ ਉਹਨਾਂ ਦੀ ਜਿਹੜੀ ਜੱਦੋ-ਜਹਿਦ ਹੈ ਕਿਸੇ ਪੱਤਣ ਤੇ ਜਿਹੜੀ ਆ ਉਹ ਲੱਗ ਸਕੀ ਹੈ। ਤੁਸੀਂ ਇਸ ਵਿਸ਼ੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਅੱਜ ਦੇ ਲਈ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਕਿਸਾਨਾਂ ਦੀ ਕਿਰਤ ਦਾ ਸਮਾਨ ਲੁੱਟ ਕੇ ਚੋਰੀ ਕਰਕੇ ਇੱਥੇ ਦੱਬਿਆ, ਉਹ ਬਰਾਮਦ ਹੋਣਾ ਸ਼ੁਰੂ ਹੋਇਆ। ਹੋਰ ਵੀ ਨਿਕਲਣਾ, ਜਿਹਦੇ ਵਿੱਚ ਟਰਾਲੀਆਂ ਦੇ ਡਾਲੇ ਹੈ, ਬੈੱਡ ਹੈ, ਫਰਿੱਜ ਵੀ ਹੋ ਸਕਦੇ ਹੈ, ਗੈਸ ਸਿਲੰਡਰ ਵੀ।